ਉੱਪਰ ਅੰਮ੍ਰਿਤ ਲਿਖਿਆ ਹੋਇਆ, ਐੜਾ ਦੋ ਨੰਬਰ ਤੇ ਲਾਓ ਥੱਲੇ ਦੋ ਨੰਬਰ, ਦੋ ਹੋ ਗਿਆ। ਉਸ ਤੋਂ ਬਾਅਦ ਮੰਮਾ ਮਨੁੱਖਤਾ ਤੀਹ, ਤਿੰਨਾਂ ਹਰ ਹਰ ਇੱਕ ਮਨੁੱਖ ਕੋਲ ਤਿੰਨ ਭਵਨ ਨੇ, ਅੱਖਾਂ, ਕੰਨ ਤੇ ਮਾਈਂਡ, ਠੀਕ ਹੈ। ਔਰ ਜਿਹੜੇ ਤਿੰਨ ਭਵਨ ਨੇ ਯਾਦ ਰੱਖਿਓ, ਇਹਨੂੰ ਮਨੁੱਖਤਾ ਕਹਿੰਦੇ ਆ। ਉਸ ਤੋਂ ਬਾਅਦ ਹੈਗਾ ਤੱਤਾ, ਕੀ ਕੀ ਨੇ ਤੱਤ? ਕੁਦਰਤੀ ਜਿਹੜੇ ਤੱਤ ਨੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਮਾਗ 'ਚ ਰੱਖਣੀਆਂ ਗੱਲਾਂ ਇਹ। ਅੱਗੇ ਆ ਗਿਆ ਇੱਕੀ, ਹੁਣ ਹੋ ਗਿਆ ਦੋ, ਤੀਹ ਤੇ ਇੱਕੀ। ਹੁਣ ਦੋ ਤੇ ਤੀਹ ਬੱਤੀ। ਜਿਹੜੇ ਮਨੁੱਖ ਦੀ ਅੰਦਰੋਂ ਆਤਮਾ ਪਰਮਾਤਮਾ ਨਾਲ ਸੱਚ ਬੋਲਦੀ ਆ, ਆਪਣਾ ਵੰਡ ਕੇ ਛਕਦੀ ਆ, ਆਪਣੀ ਕਿਰਤ ਕਰਦੀ ਆ, ਨਾਮ ਜਪਦੀ ਆ, ਵੰਡ ਕੇ ਛਕਦੀ ਆ, ਅੰਦਰੋਂ ਗੱਲ ਕਰਦੀ ਆ, ਤੇ ਉਸ ਮਨੁੱਖ ਦੇ ਅੰਦਰ ਮਨੁੱਖਤਾ ਦਾ ਦਰਦ ਪੈਦਾ ਹੋਣਾ ਹੀ ਹੋਣਾ। ਦਾਰਦ ਦੇਖ ਸਭ ਕੋ ਹੱਸੇ ਐਸੀ ਦਸ਼ਾ ਹਮਾਰੀ। ਉਹਨਾਂ ਲੁੱਚਿਆਂ ਦੇ ਵਿੱਚ ਗਿਣਤੀ ਨਹੀਂ ਹੋਣੀ ਜਿਹੜੇ ਲੁੱਚੇ ਗਰੀਬ ਦੇ ਉੱਤੇ ਦੇਖ ਕੇ ਹੱਸਦੇ ਨੇ, ਉਹਨਾਂ ਲੁੱਚਿਆਂ 'ਚ ਗਿਣਤੀ ਨਹੀਂ ਹੋਣੀ ਉਹਦੀ, ਉਹਨਾਂ ਦੀ ਉਹਦੀ ਗਿਣਤੀ ਸੂਰਮਿਆਂ, ਸਾਧੂਆਂ, ਸੰਤਾਂ ਦੇ ਵਿੱਚ ਹੋਣੀ ਆ, ਜਿਹੜਾ ਮਨੁੱਖਤਾ ਦਾ ਦਰਦ ਮਹਿਸੂਸ ਕਰਦਾ। ਉੱਤੇ ਕੀ ਲਿਖਿਆ ਹੋਇਆ ਤੈਨੂੰ ਪਤਾ ਲੱਗ ਗਿਆ? ਬੱਤੀ ਐੜਾ ਕਿਰਤੀ, ਮੰਮਾ ਜਿਹੜਾ ਮਨੁੱਖਤਾ ਨਾਲ ਪਿਆਰ ਕਰਦਾ। ਬੱਤੀ ਹੋ ਗਿਆ, ਆਤਮਾ ਹੋ ਗਈ ਪ੍ਰਗਟ ਜਿਹੜੀ ਅੰਦਰ ਚੱਲ ਰਹੀ ਆ, ਅੰਦਰ ਸੱਚ ਚੱਲਿਆ ਉਹ ਬਾਹਰ ਆ ਗਿਆ। ਹੁਣ ਤੱਤ ਆ ਇੱਕੀ, ਹੁਣ ਇੱਕੀ ਦਾ ਬੱਤੀ ਨੂੰ ਜੋੜ ਕਰ ਦਿਓ ਤਰਵੰਜਾ। ਹੁਣ ਕਹਿਣ ਦਾ ਮਤਲਬ ਬਵੰਜਾ ਤੋਂ ਬਾਅਦ ਇੱਕ ਸੋਚ ਚੱਲ ਪਈ ਤਰਵੰਜਾ। ਔਰ ਜਿਹੜੇ ਹਿੰਦੀ ਆ ਇਹਦੇ ਅੱਖਰ ਕਿੰਨੇ ਆ? ਬਵੰਜਾ। ਬਵੰਜਾ ਰਾਜਿਆਂ ਨੂੰ ਬਵੰਜਾ ਰਾਜਿਆਂ ਨੂੰ ਰਿਹਾ ਕਰਾਉਣ ਵਾਲੇ ਕੌਣ ਸੀ? ਉਦੋਂ ਪਹਿਲਾਂ ਵੀ ਰਿਹਾ ਹੋਏ ਆ, ਆਉਣ ਵਾਲੇ ਸਮੇਂ ਦੱਸਾਂਗੇ। ਬਾਵਨ ਅੱਖਰੀ ਕਬੀਰ ਸਾਹਿਬ ਨੇ ਲਿਖੀ ਹੋਈ ਅੰਦਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮੌਜੂਦ ਆ। ਬਾਵਨ ਅੱਖਰੀ ਕਿਉਂ ਲਿਖੀ? ਉੱਥੇ ਕਿਉਂ ਕਬੀਰ ਸਾਹਿਬ ਨੇ ਇਹ ਗੱਲਾਂ ਸਮਝਾਈਆਂ ਬਾਵਨ ਅੱਖਰੀ ਦੇ ਵਿੱਚ? ਤੇ ਤੁਸੀਂ ਕਹਿੰਦੇ ਆ ਅੰਮ੍ਰਿਤ ਪੀ ਲਓ ਪਹਿਲਾਂ, ਬਾਣੀ ਦਾ ਅੰਮ੍ਰਿਤ ਪੀਣ ਨੂੰ ਕਹਿ ਗਿਆ ਦਸ਼ਮੇਸ਼ ਪਿਤਾ ਜੀ ਪਹਿਲਾਂ ਵੀ ਸਭ ਸਭ ਸਾਰੇ ਸਿੱਖਣ ਵਾਲੇ, ਜਿਹਨੇ ਵੀ ਸਿੱਖਣਾ ਆ, ਜਿਹਨੇ ਸਿੱਖਣਾ ਆ, ਸਭ ਸਿੱਖਣ ਕੋ ਗੁਰੂ, ਪਹਿਲਾਂ ਗੁਰੂ ਮੰਨੋ ਵੀ ਅਸੀਂ ਤੇਰੇ ਤਨਖਾਹ ਲੈਣ ਵਾਲੇ ਨਾ ਬਣਿਓ, ਧੰਦਾ ਕਰਨ ਵਾਲੇ ਨਾ ਬਣਿਓ। ਗੁਰੂ ਸਾਹਿਬ ਨੇ ਕਿਹਾ ਸੀ ਪਹਿਲਾਂ ਸਿੱਖ ਕੇ ਕੁਛ ਬਣਿਓ, ਮਨੁੱਖ ਬਣਿਓ, ਪਸ਼ੂ ਨਾ ਬਣਿਓ। ਪਰ ਇਹ ਸਾਡੇ ਕੋਲ ਨਹੀਂ ਹੋ ਸਕਿਆ। ਹੁਣ ਅੰਮ੍ਰਿਤ ਦੀ ਸਮਝ ਆ ਗਈ ਆ, ਬਵੰਜਾ ਅੱਖਰ ਬਣਦੇ ਨੇ। ਇਹਦਾ ਮਤਲਬ ਹਿੰਦੀ ਹਿੰਦੀ ਨੂੰ ਪੜ੍ਹਨ ਵਾਲੇ, ਹਿੰਦੀ ਦੇ ਵਿੱਚ ਵੇਦ ਲਿਖਣ ਵਾਲੇ, ਹਿੰਦੀ ਦੇ ਵਿੱਚ ਕਤੇਬਾ ਲਿਖਣ ਵਾਲੇ, ਹਿੰਦੀ ਦੇ ਵਿੱਚ ਸ਼ਾਸਤਰ ਲਿਖਣ ਵਾਲੇ, ਇਹਦਾ ਮਤਲਬ ਬ੍ਰਾਹਮਣ ਨੇ ਗੁਲਾਮ ਕਰ ਲਏ ਸੀ।
ਨਹੀਂ ਸਮਝ ਆਈ? ਪਹਿਲਾ ਗੁਲਾਮ ਬ੍ਰਾਹਮਣ ਕੋ ਸੀ, ਉਸ ਤੋਂ ਬਾਅਦ ਮੁਸਲਮਾਨ ਕੋ ਗੁਲਾਮ ਹੋਏ ਨੇ। ਮੁਸਲਮਾਨ ਤੋਂ ਬਵੰਜਾ ਬਾਵਨ ਰਾਜੇ ਜਿਹੜੇ ਆ, ਛੇਵੇਂ ਪਾਤਸ਼ਾਹ ਗੁਰੂ, ਠੀਕ ਹੈ, ਉਹਨਾਂ ਨੇ ਉਹਨਾਂ ਨੂੰ ਆਜ਼ਾਦ ਕਰਾਇਆ। ਔਰ ਕਿਉਂ ਕਰਾਇਆ, ਕਾਹਦੇ ਨਾਲ ਕਰਾਇਆ? ਬਵੰਜਾ ਦੇ ਵਿੱਚ ਇੱਕ ਸੋਚ ਪਰਫੈਕਟ ਹੋਈ ਆ। ਬਵੰਜਾ ਅੱਖਰਾਂ ਦੇ ਵਿੱਚ ਊੜਾ ਲਾ ਦਿੱਤਾ, ਅੱਖਾਂ, ਕੰਨ, ਮਾਈਂਡ, ਤੇ ਇਹਦੇ ਵਿੱਚੋਂ ਕੀ ਪ੍ਰਗਟ ਹੋਇਆ? ਪੈਂਤੀ ਅੱਖਰ, ਪੈਂਤੀ ਅੱਖਰ ਪ੍ਰਗਟ ਹੋਏ ਨੇ, ਤਾਂ ਜਾ ਕੇ ਬਵੰਜਾ ਰਾਜੇ ਰਿਹਾ ਕਰਾਏ ਨੇ। ਅੰਦਰ ਬਾਵਨ ਅੱਖਰੀ ਲਿਖੀ ਹੋਈ ਆ, ਪੰਜਵੇਂ ਪਾਤਸ਼ਾਹ ਨੇ ਵੀ ਲਿਖੀ ਆ ਤੇ ਗੁਰੂ ਅਰਜਨ ਦੇਵ ਜੀ ਨੇ ਲਿਖੀ ਆ। ਗੁਰੂ ਅਰਜਨ ਦੇਵ ਜੀ ਨੇ ਤੇ ਕਬੀਰ ਸਾਹਿਬ ਨੇ ਲਿਖੀ ਹੋਈ ਅੰਦਰ। ਸਮਝ ਆ ਰਹੀ ਕਿ ਨਹੀਂ ਆ ਰਹੀ? ਨਹੀਂ ਆ ਰਹੀ? ਚਲੋ ਕੋਈ ਗੱਲ ਨਹੀਂ, ਅਗਲੀ ਵੀਡੀਓ ਸਮਝਾਉਂਗਾ ਤੈਨੂੰ। ਥੋੜੇ ਦਿਮਾਗ 'ਚ ਪਾਇਓ ਉੱਤੇ ਕਿ ਅੰਮ੍ਰਿਤ ਕਿਹਨੂੰ ਕਹਿੰਦੇ ਆ। ਇਹ ਅੰਮ੍ਰਿਤ ਆ। ਚੌ ਵਰਨਾਂ ਨੂੰ ਹੱਥ ਜੋੜ ਕੇ ਬੇਨਤੀ ਆ, ਬ੍ਰਾਹਮਣ, ਵੈਸ਼, ਬ੍ਰਾਹਮਣ, ਖੱਤਰੀ, ਵੈਸ਼, ਸ਼ੂਦਰ। ਉਪਦੇਸ਼ ਚੌ ਵਰਨਾਂ ਨੂੰ ਸਾਂਝਾ ਜਿਹੜਾ ਦੇਣ ਵਾਲਾ ਆ ਉਹ ਅਤੀ ਸ਼ੂਦਰ ਆ। ਕੌਣ ਨੇ? ਇਹਨਾਂ ਦਾ ਉਪਦੇਸ਼ ਕਿਉਂ, ਕਿੱਥੋਂ ਚੱਲਦਾ ਆਉਂਦਾ? ਧਿਆਨ ਨਾਲ ਸੁਣ ਲਿਓ। ਸਤਿਗੁਰ ਰਵਿਦਾਸ ਮਹਾਰਾਜ ਜੀ, ਸਤਿਗੁਰ ਬਾਲਮੀਕ ਮਹਾਰਾਜ ਜੀ, ਦਿਮਾਗ 'ਚ ਰੱਖਿਓ ਗੱਲਾਂ ਇਹ। ਧੂ ਪ੍ਰਹਲਾਦ ਜੀ, ਦਿਮਾਗ 'ਚ ਰੱਖਣੀਆਂ ਗੱਲਾਂ। ਉਪਦੇਸ਼ ਦੇਣ ਵਾਲਾ ਕੌਣ ਆ? ਧੂ ਪ੍ਰਹਲਾਦ, ਅੱਗੇ ਅਜੈਮਲ, ਗਣਕਾ, ਕੁੰਚਰ, ਪਿੰਗਲਾ, ਅਜੈਮਲ, ਲੁਬਤ, ਗਏ ਹਰ ਕੇ ਪਾਸ। ਇਹ ਬਾਣੀ 'ਚ ਲਿਖਿਆ, ਮੈਂ ਕੋਲੋਂ ਨਹੀਂ ਕਹਿ ਰਿਹਾ। ਆ ਗਈ ਹੋਣੀ ਸਮਝ ਮੈਨੂੰ, ਮੈਨੂੰ ਲੱਗਦਾ ਬਵੰਜਾ ਬਵੰਜਾ ਦੀ। ਇਹ ਲੋਕ ਕਦੇ ਵੀ ਚੂੜੇ ਚਮਾਰ ਗੁਲਾਮ ਨਹੀਂ ਹੋਏ, ਹਮੇਸ਼ਾ ਯੋਧੇ ਆ। ਤੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਮੈਂ ਤੁਹਾਨੂੰ ਕੱਲ ਨੂੰ ਇਹਦੇ ਉੱਤੇ ਚਾਨਣਾ ਪਾਵਾਂ ਕਿ ਸਾਡੀਆਂ ਧੀਆਂ ਭੈਣਾਂ ਇਸ ਸਮਾਜ ਦੇ ਵਿੱਚ ਖੱਤਰੀ, ਵੈਸ਼ ਤੇ ਸ਼ੂਦਰ, ਇਹਨਾਂ ਤਿੰਨਾਂ ਦੇ ਵਿੱਚ ਸੋਚ ਕਿਹਨਾਂ ਦੀ ਚੱਲਦੀ ਸੀ? ਯਾਦ ਰੱਖ ਲਿਓ, ਤਿੰਨਾਂ ਦੇ ਵਿੱਚ ਇਹਨਾਂ ਨੇ ਗਣਕਾ ਦੀ ਸੋਚ ਨੂੰ ਛੱਡ ਕੇ ਤੇ ਬ੍ਰਾਹਮਣ ਦੀ ਸੋਚ ਅਪਣਾ ਲਈ। ਜਿਹੜਾ ਬ੍ਰਾਹਮਣ ਅੱਜ ਇਹਨਾਂ ਦੇ ਸਿਰ ਤੇ ਉੱਤੇ ਟੋਪੀ ਪਾਈ ਬੈਠਾ, ਇਹ ਇਦਾਂ ਨਹੀਂ ਰਹਿਣਾ ਹੁਣ। ਨਾ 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 ਨਾ, ਇਹ ਤਾਂ ਸ਼ੁਰੂ ਹੋ ਗਿਆ, ਬਾਣੀ ਪ੍ਰਕਾਸ਼ ਹੋ ਗਈ ਆ। ਉੱਪਰ ਲਿਖਿਆ ਜਿਹੜਾ ਅੰਮ੍ਰਿਤ ਆ, ਐਦਾਂ ਅੰਮ੍ਰਿਤ ਮੰਨਣਾ।
ਛੇਵੇਂ ਪਾਤਸ਼ਾਹ ਨੇ ਅੰਮ੍ਰਿਤ ਦਾ ਤਰੀਕਾ ਚੰਗੀ ਤਰ੍ਹਾਂ ਦੱਸਿਆ ਹੋਇਆ ਕਿ ਗੁਲਾਮਾਂ ਨੂੰ ਗੁਲਾਮਾਂ ਨੂੰ ਦੁਬਾਰਾ ਰਿਹਾ ਕਰਾਇਆ। ਬਾਵਨ ਬਾਵਨ ਅੱਖਰ ਹਿੰਦੀ ਪੜ੍ਹਨ ਵਾਲਿਆਂ ਨੂੰ ਆਉਣ ਵਾਲੇ ਸਮੇਂ ਦੱਸਾਂਗੇ ਹਿੰਦੀ ਕਿਹੜੇ ਲੋਕ ਪੜ੍ਹਦੇ ਸੀ, ਇਹਨਾਂ ਦਾ ਕਾਰਨ ਕੀ ਸੀ ਔਰ ਕਿੱਦਾਂ ਸੰਸਕ੍ਰਿਤ ਕੀ ਆ। ਇਹ ਸਾਰੀਆਂ ਗੱਲਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਲਿਖਿਆ, ਮੈਂ ਕੋਲੋਂ ਕੁਝ ਨਹੀਂ ਕਹਿਣਾ। ਹਰ ਇੱਕ ਚੀਜ਼ ਪ੍ਰਕਾਸ਼ ਹੈ ਗੁਰੂ ਗ੍ਰੰਥ ਸਾਹਿਬ 'ਚ ਔਰ ਸਾਡੇ ਪੁਰਖਿਆਂ ਨੇ ਇੱਕ ਇੱਕ ਗੱਲ ਸਮਝਾਈ ਹੋਈ ਆ ਔਰ ਇੱਕ ਇੱਕ ਗੱਲ ਜਦੋਂ ਅਸੀਂ ਸਮਝਦੇ ਆ, ਜੇ ਤੁਸੀਂ ਏਦਾਂ ਬਾਣੀ, ਜਿਹੜੇ ਬੰਦੇ ਨੂੰ ਵੇਦ ਪੜ੍ਹਨੇ ਨਹੀਂ ਆਉਂਦੇ, ਸੰਸਕ੍ਰਿਤ ਪੜ੍ਹਨੀ ਨਹੀਂ ਆਉਂਦੀ, ਉਰਦੂ ਨਹੀਂ ਆਉਂਦੀ, ਫਾਰਸੀ ਨਹੀਂ ਆਉਂਦੀ, ਇੰਗਲਿਸ਼ ਨਹੀਂ ਆਉਂਦੀ, ਹਿੰਦੀ ਨਹੀਂ ਆਉਂਦੀ, ਹੱਥ ਜੋੜ ਕੇ ਬੇਨਤੀ ਆ, ਕੰਧਾਂ ਦੇ ਉੱਤੇ ਲਕੀਰਾਂ ਮਾਰ ਕੇ ਬਾਣੀ ਸਮਝ ਸਕਦੇ ਤੁਸੀਂ। ਪਰ ਉਹਦੇ ਵਾਸਤੇ ਉਹਦੇ ਵਾਸਤੇ ਕੀ ਕਰਨਾ ਪੈਣਾ? ਪ੍ਰੇਮ ਭਗਤ ਕੇ ਕਾਰਨੈ ਕਹੋ ਰਵਿਦਾਸ ਚਮਾਰ। ਬਾਣੀ ਦੇ ਨਾਲ ਪ੍ਰੇਮ ਪ੍ਰਗਟ ਕਰਨਾ ਪੈਣਾ, ਮਨੁੱਖਤਾ ਦੇ ਨਾਲ ਪ੍ਰੇਮ ਪ੍ਰਗਟ ਕਰਨਾ ਪੈਣਾ, ਤਾਂ ਪ੍ਰਾਪਤ ਹੋਣੀ ਹੈ ਬਾਣੀ। ਆਪਣੇ ਘਰ ਘਰ ਭਰਨੇ ਛੱਡਣੇ ਪੈਣੇ ਆ, ਲੋਕਾਂ ਨੂੰ ਉਹ ਅਕਲ ਦੇਣੀ ਪੈਣੀ ਆ ਕਿ।